ਕਾਂਗਰਸ 'ਚ ਕਲੇਸ਼ ਕਿਸ ਕਦਰ ਵਧਿਆ ਹੋਇਆ, ਇਸ ਦੀਆਂ ਪਰਤਾਂ ਹਰ ਦਿਨ ਖੁੱਲ੍ਹ ਰਹੀਆਂ ਨੇ। ਕਾਂਗਰਸੀ ਆਪਸ 'ਚ ਕਿਵੇਂ ਭਿੜ ਰਹੇ ਨੇ, ਕਾਂਗਰਸੀਆਂ ਦੇ ਵਿੱਚ ਇੱਕ ਦੂਜੇ ਦੇ ਨਾਲ ਖੜਨ ਦੀ ਤਾਕਤ ਵੀ ਨਹੀਂ ਬਚੀ, ਇਸ ਦੀਆਂ ਹੁਣ ਪਰਤਾਂ ਖੁੱਲ੍ਹ ਕੇ ਸਾਹਮਣੇ ਆਉਂਦੀਆਂ ਨੇ। ਕਿਵੇਂ ਆ ਰਹੀਆਂ ਨੇ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ Lok Point News ਦੇ ਨਾਲ, ਮੈਂ ਤੁਹਾਡਾ ਆਪਣਾ ਹਰਿੰਦਰ ਬਾਜਵਾ। ਦਰਅਸਲ ਈਡੀ ਦੇ ਵੱਲੋਂ ਭਾਰਤ ਭੂਸ਼ਣ ਆਸ਼ੂ ਨੂੰ ਗ੍ਰਿਫਤਾਰ ਕੀਤਾ ਗਿਆ, ਪਰ ਬਾਕੀ ਕਾਂਗਰਸੀਆਂ ਨੇ ਐਵੇਂ ਚੁੱਪ ਵੱਟ ਲਈ ਜਿਵੇਂ ਉਹਨਾਂ ਨੂੰ ਸੱਪ ਸੁੰਘ ਗਿਆ ਹੋਵੇ। ਵੱਡੇ ਕਾਂਗਰਸੀ ਆਗੂ ਸਾਰੇ ਦੇ ਸਾਰੇ ਚੁੱਪ ਨੇ। ਖਾਸ ਕਰਕੇ ਲੁਧਿਆਣਾ ਕਾਂਗਰਸ ਦੇ ਅੰਦਰ ਸਨਾਟਾ ਇਸ ਪ੍ਰਕਾਰ ਪਸਰਿਆ ਹੋਇਆ ਹੈ ਕਿ ਵੇਖਣ ਵਾਲੀ ਗੱਲ ਹੈ। ਭਾਰਤ ਭੂਸ਼ਣ ਆਸ਼ੂ ਕੋਈ ਮਾਮੂਲੀ ਆਗੂ ਨਹੀਂ, ਲੁਧਿਆਣਾ ਕਾਂਗਰਸ ਦੀ ਜਿੰਦ ਜਾਨ ਨੇ, ਪੰਜਾਬ ਦੇ ਵਰਕਿੰਗ ਪ੍ਰੈਜ਼ੀਡੈਂਟ ਨੇ ਅਤੇ ਉਹਨਾਂ ਦੇ ਨਾਲ ਉਹ ਸਾਬਕਾ ਮੰਤਰੀ ਵੀ ਨੇ। ਪਹਿਲਾਂ ਰਵਨੀਤ ਬਿੱਟੂ ਖੜ੍ਹਦੇ ਸੀ, ਅੱਜ ਕੱਲ੍ਹ ਰਵਨੀਤ ਬਿੱਟੂ ਦੂਜੇ ਪਾਸੇ ਨੇ ਤੇ ਗ੍ਰਿਫਤਾਰ ਵੀ ਈਡੀ ਦੇ ਵੱਲੋਂ ਕੀਤਾ ਗਿਆ ਹੈ। ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਟਿਕਟ ਮਿਲੀ ਲੁਧਿਆਣੇ ਦੀ ਲੋਕ ਸਭਾ ਦੀ, ਉਸ ਤੋਂ ਬਾਅਦ ਆਸ਼ੂ ਨਾਰਾਜ਼ ਨਾਰਾਜ਼ ਚੱਲਦੇ ਸੀ। ਆਸ਼ੂ ਨੂੰ ਕਈ ਵਾਰ ਮਨਾਉਣ ਦੀਆਂ ਕੋਸ਼ਿਸ਼ਾਂ ਹੋਈਆਂ। ਰਾਜਾ ਵੜਿੰਗ ਨੇ ਸਿਰਫ ਇੱਕ ਟਵੀਟ ਕੀਤਾ, ਇਸ ਤੋਂ ਬਾਅਦ ਕਿ ਰਾਜਾ ਵੜਿੰਗ ਨੇ ਕੁਝ ਨਹੀਂ ਕਿਹਾ। ਉਹਨਾਂ ਦੇ ਸ਼ਹਿਰ ਤੋਂ ਰਾਜਾ ਵੜਿੰਗ ਲੋਕ ਸਭਾ ਦੇ ਲਈ ਚੁਣੇ ਗਏ ਨੇ, ਅੱਜ ਕੱਲ੍ਹ ਤਾਂ ਉਹ ਲੁਧਿਆਣੇ ਦੇ ਹੀ ਹੋ ਗਏ ਨਾ, ਉਹਨਾਂ ਨੇ ਵੀ ਨਹੀਂ ਕੁਛ ਕਿਹਾ। ਬੜੇ ਕਰੀਬੀ ਰਹੇ ਲੋਕਾਂ ਦੇ ਵੱਲੋਂ ਚੁੱਪ ਧਾਰ ਲਈ ਗਈ। ਸਾਬਕਾ ਕਾਂਗਰਸੀ ਮੰਤਰੀ ਭਾਰਤ ਭੂਸ਼ਣ ਆਸ਼ੂ ਦੀ ਬੀਤੇ ਦਿਨ ਈਡੀ ਵੱਲੋਂ ਕੀਤੀ ਗਈ ਗ੍ਰਿਫਤਾਰੀ ਤੋਂ ਬਾਅਦ ਲੁਧਿਆਣੇ ਦੇ ਕਾਂਗਰਸੀਆਂ ਨੇ ਚੁੱਪ ਧਾਰੀ ਹੋਈ ਹੈ। ਕਿਸੇ ਵੇਲੇ ਚੰਗੇ ਦੋਸਤ ਕਹੇ ਜਾਣ ਵਾਲੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਤੇ ਲੁਧਿਆਣਾ ਤੋਂ ਲੋਕ ਸਭਾ ਮੈਂਬਰ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਵੀ ਇੱਕ ਟਵੀਟ ਕਰਕੇ ਸਾਰ ਦਿੱਤਾ ਅਤੇ ਨਾ ਹੀ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਕੁਝ ਆਖਿਆ ਹੈ। ਚਰਨਜੀਤ ਸਿੰਘ ਚੰਨੀ ਜਦੋਂ ਮੁੱਖ ਮੰਤਰੀ ਸਨ ਤਾਂ ਆਸ਼ੂ ਉਹਨਾਂ ਦੀ ਕੈਬਨਿਟ 'ਚ ਵਜ਼ੀਰ ਸਨ। ਵਿਧਾਨ ਸਭਾ 'ਚ ਵੀ ਸਾਬਕਾ ਮੁੱਖ ਮੰਤਰੀ ਚੰਨੀ ਨੇ ਆਸ਼ੂ ਨੂੰ ਜਰਨੈਲ ਦੱਸਿਆ ਸੀ। ਆਸ਼ੂ ਲੁਧਿਆਣਾ ਲੋਕ ਸਭਾ ਹਲਕੇ ਤੋਂ ਟਿਕਟ ਦੇ ਚੰਗੇ ਦਾਅਵੇਦਾਰ ਸਨ, ਪਰ ਮੌਕੇ ਤੇ ਕਾਂਗਰਸ ਨੇ ਰਾਜਾ ਵੜਿੰਗ ਨੂੰ ਟਿਕਟ ਦੇ ਦਿੱਤੀ। ਇਸ ਤੋਂ ਬਾਅਦ ਆਸ਼ੂ ਅਤੇ ਰਾਜਾ ਵੜਿੰਗ ਵਿਚਾਲੇ ਵਿਵਾਦ ਸ਼ੁਰੂ ਹੋ ਗਿਆ ਸੀ। ਇਨਫੋਰਸਮੈਂਟ ਡਾਇਰੈਕਟੋਰੇਟ ਨੇ ਆਸ਼ੂ ਨੂੰ ਬੀਤੇ ਦਿਨ ਜਲੰਧਰ ਤੋਂ ਗ੍ਰਿਫਤਾਰ ਕੀਤਾ ਅਤੇ ਦੇਰ ਰਾਤ ਜਲੰਧਰ ਛਾਉਣੀ ਤੋਂ ਵਿਧਾਇਕ ਪ੍ਰਗਟ ਸਿੰਘ, ਵਿਧਾਇਕ ਸੁਖਵਿੰਦਰ ਕੋਟਲੀ ਆਦਮਪੁਰ ਅਤੇ ਸਾਬਕਾ ਵਿਧਾਇਕ ਰਜਿੰਦਰ ਬੇਰੀ ਉਹਨਾਂ ਨੂੰ ਮਿਲਣ ਪੁੱਜੇ, ਪਰ ਉਹਨਾਂ ਨੂੰ ਮਿਲਣ ਨਹੀਂ ਦਿੱਤਾ ਗਿਆ। ਮਗਰੋਂ ਉਹਨਾਂ ਦੇ ਧੜੇ ਦੇ ਸਾਰੇ ਆਗੂ ਸ਼ਾਂਤ ਹੋ ਗਏ। ਕਿਸੇ ਸਮੇਂ ਆਸ਼ੂ ਦੇ ਸਭ ਤੋਂ ਨਜ਼ਦੀਕ ਗਿਣੇ ਜਾਣ ਵਾਲੇ ਸਾਬਕਾ ਵਿਧਾਇਕ ਤੇ ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ ਸੰਜੇ ਤਲਵਾੜ ਵੀ ਕੁਝ ਨਹੀਂ ਬੋਲੇ। ਜਾਣਕਾਰ ਸੂਤਰਾਂ ਤੋਂ ਜਾਣਕਾਰੀ ਇਹ ਆ ਰਹੀ ਹੈ ਕਿ ਕਾਂਗਰਸ ਦੇ ਦਫ਼ਤਰ 'ਚ ਸੀਨੀਅਰ ਆਗੂਆਂ ਨੇ ਮੀਟਿੰਗ ਕੀਤੀ, ਪਰ ਕਿਸੇ ਨੂੰ ਵੀ ਨਾ ਸੱਦਿਆ ਤੇ ਨਾ ਹੀ ਮੀਡੀਆ ਨੂੰ ਇਸ ਬਾਰੇ ਕੋਈ ਜਾਣਕਾਰੀ ਦਿੱਤੀ ਗਈ। ਉਧਰ ਦੂਜੇ ਪਾਸੇ ਇਸ ਮਾਮਲੇ 'ਚ ਇਹ ਗੱਲ ਵੀ ਸਾਹਮਣੇ ਆ ਰਹੀ ਹੈ ਕਿ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਜੇ ਲੰਬਾ ਸਮਾਂ ਜੇਲ੍ਹ 'ਚ ਰਹਿੰਦੇ ਨੇ ਤਾਂ ਨਗਰ ਨਿਗਮ ਚੋਣਾਂ 'ਚ ਕਾਂਗਰਸ ਨੂੰ ਕਾਫੀ ਨੁਕਸਾਨ ਹੋ ਸਕਦਾ ਹੈ। ਆਸ਼ੂ ਦਾ ਸ਼ਹਿਰ 'ਚ ਕਾਫੀ ਰਸੂਖ ਹੈ ਤੇ ਉਹ ਨਿਗਮ ਚੋਣਾਂ ਦੇ ਮੱਦੇਨਜ਼ਰ ਇਸ ਵੇਲੇ ਪੂਰੇ ਸ਼ਹਿਰ ਵਿੱਚ ਪੁਰਾਣੇ ਕਾਂਗਰਸੀਆਂ ਨੂੰ ਮਿਲ ਰਹੇ ਸਨ।
ਕਾਂਗਰਸ ਵੱਲੋਂ ਚੋਣ ਲੜਨ ਦੇ ਇੱਛੁਕ ਆਗੂਆਂ ਨੇ ਵੀ ਆਸ਼ੂ ਨਾਲ ਨਜ਼ਦੀਕੀ ਬਣਾ ਰੱਖੀ ਸੀ। ਆਸ਼ੂ ਦੇ ਧੜੇ ਦੇ ਸਾਰੇ ਸਾਬਕਾ ਕੌਂਸਲਰਾਂ ਵੱਲੋਂ ਉਹਨਾਂ ਦੇ ਘਰ ਮੀਟਿੰਗ ਕੀਤੀ ਜਾ ਰਹੀਆਂ ਸਨ, ਪਰ ਹੁਣ ਆਸ਼ੂ ਧੜੇ ਦੇ ਸਾਰੇ ਆਗੂ ਕਾਫੀ ਨਿਰਾਸ਼ ਲੱਗ ਰਹੇ ਨੇ। ਇਸ ਤੋਂ ਬਾਅਦ ਸਾਫ਼ ਹੈ ਕਿ ਆਉਣ ਵਾਲੇ ਸਮੇਂ 'ਚ ਕਾਂਗਰਸ ਲਈ ਕਾਫੀ ਨੁਕਸਾਨਦਾਇਕ ਸਾਬਤ ਹੋ ਸਕਦੀ ਹੈ ਆਸ਼ੂ ਦੀ ਗ੍ਰਿਫਤਾਰੀ। ਭਾਰਤ ਭੂਸ਼ਣ ਆਸ਼ੂ ਤੇ ਰਾਜਾ ਵੜਿੰਗ 'ਚ ਪਹਿਲਾਂ ਹੀ ਨਹੀਂ ਬਣ ਰਹੀ, ਇਹਦੇ ਬਾਰੇ ਖਬਰਾਂ ਕਈ ਵਾਰ ਆ ਚੁੱਕੀਆਂ ਨੇ। ਭਾਰਤ ਭੂਸ਼ਣ ਆਸ਼ੂ ਪਿੱਛੇ ਹਟੇ ਨੇ ਜਾਂ ਰਾਜਾ ਵੜਿੰਗ ਪਿੱਛੇ ਹਟੇ ਨੇ, ਇਹ ਹਜੇ ਸਥਿਤੀ ਸਪਸ਼ਟ ਨਹੀਂ। ਪਰ ਆਸ਼ੂ ਦੀ ਗ੍ਰਿਫਤਾਰੀ ਤੇ ਜਿਵੇਂ ਪੰਜਾਬ ਦੇ ਵੱਡੇ ਕਾਂਗਰਸੀਆਂ ਨੇ ਚੁੱਪ ਧਾਰੀ ਹੈ, ਜਿਵੇਂ ਨਾ ਤੁਹਾਨੂੰ ਦੇਖਿਆ ਹੋਣਾ ਤੁਸੀਂ ਪ੍ਰਤਾਪ ਸਿੰਘ ਬਾਜਵਾ ਤੁਹਾਨੂੰ ਲੜਦੇ ਨਜ਼ਰ ਆਏ, ਨਾ ਚੰਨੀ, ਨਾ ਬਾਜਵਾ, ਨਾ ਰੰਧਾਵਾ, ਨਾ ਤ੍ਰਿਪਤਜਿੰਦਰ ਬਾਜਵਾ। ਸਿਰਫ ਪ੍ਰਗਟ ਸਿੰਘ ਗਏ, ਉਹ ਉਹਨਾਂ ਦੇ ਸ਼ਹਿਰ 'ਚ ਆਏ ਸੀ, ਉਹ ਮੇਰੇ ਖਿਆਲ ਤਾਂ ਚਲੇ ਗਏ। ਬਾਕੀ ਤਾਂ ਤੁਹਾਨੂੰ ਕੋਈ ਲੜਦਾ ਹੋਇਆ ਨਜ਼ਰ ਨਹੀਂ ਆਇਆ, ਕੋਈ ਧਰਨਾ ਨਹੀਂ, ਕੋਈ ਪ੍ਰਦਰਸ਼ਨ ਨਹੀਂ। ਜਦੋਂ ਸੁਖਪਾਲ ਸਿੰਘ ਖਹਿਰਾ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਤੁਸੀਂ ਉਸ ਸਮੇਂ ਦੇਖ ਹੀ ਲਿਆ ਕਿ ਕਿਸ ਤਰ੍ਹਾਂ ਨਾਲ ਰਾਜਾ ਵੜਿੰਗ ਤੇ ਪ੍ਰਤਾਪ ਬਾਜਵਾ ਥਾਣੇ ਅੱਗੇ ਜਾ ਕੇ ਬਹਿ ਗਏ ਸੀ। ਸਥਿਤੀਆਂ ਨੇ ਆਖਿਰਕਾਰ ਇਹ ਕਿਉਂ ਬਣੀਆਂ ਨੇ? ਕੀ ਕਾਂਗਰਸ ਦੇ ਵਿੱਚ ਸਭ ਕੁਝ ਠੀਕ ਠਾਕ ਨਹੀਂ ਹੈ? ਇਹ ਗੱਲ ਹੁਣ ਪੱਕੀ ਹੋ ਚੁੱਕੀ ਹੈ ਕਿ ਭਾਰਤ ਭੂਸ਼ਣ ਆਸ਼ੂ ਦਾ ਧੜਾ ਇਸ ਵੇਲੇ ਨਿਰਾਸ਼ਾ ਦੇ ਵਿੱਚ ਹੈ। ਨਿਗਮ ਚੋਣਾਂ ਦੇ ਉੱਤੇ ਕੀ ਅਸਰ ਪੈਣਾ, ਇਹ ਤਾਂ ਹੁਣ ਸਮਾਂ ਦੱਸੇਗਾ।